ਬਿਹਾਗੜਾ ਮਹੱਲਾ ਚੌਥਾ ਹੌ ਬਲਹਾਰੀ ਤਨ ਕੋ ਮੇਰੀ ਜਿੰਦੜੀਏ ਜੇ ਨ ਹਰ ਹਰ ਨਾਮ ਅਧਾਰੂ ਰਾਮ ਗੁਰ ਸਤ ਗੁਰ ਨਾਮ ਧਿਰਡਾਇਆ ਮੇਰੀ ਜਿੰ ਦੋੜੀਏ ਦੇਖ ਪਾਇਓ ਜਲ ਤਾਰਨ ਹਾਰੂ ਰਾਮ ਬਲੇ ਹਾਰੇ ਤਿਲਕਾ ਮੇਰੀ ਜਿੰਦੂੜੀਏ ਜੇ ਨਹਾਰ ਹਰ ਨਾਮ ਆਧਾਰੂ ਰਾਮ ਗੁਰ ਸਤ ਗੁਰ ਨਾਮ ਧਰਾਇਆ ਮੇਰੀ ਜਿੰਦੂੜੀਏ ਬੇਖ ਭਉ ਜਲ ਤਾਰਨ ਹਾਰੂ ਰਾਮ ਜੇ ਨ ਇੱਕ ਮਨ ਹਰ ਧਿਆਇਆ ਮੇਰੀ ਜਿੰਦੂੜੀ ਤੇਨ ਸੰਤ ਜਨਾ ਜੈਕਾਰੂ ਰਾਮ ਜਪ ਸੁਖ ਪਾਇਆ ਮੇਰੀ ਜਿੰਦੂੜੀਏ ਸਾਧ ਦੁਖ ਲਵਾਰਨ ਹਾਰੂ ਰਾਮ ਸਾਲ ਸਲਾ ਤਨ ਧੰਨ ਹੈ ਮੇਰੀ ਜਿੰਦੂੜੀਏ ਗੋਲਗਾਵ ਹਰ ਪ੍ਰਭ ਕੇ ਰਾਮ ਤੇ ਸ੍ਰਵਨ ਪਲੇ ਸੋਵਲੇ ਕਹਾ ਮੇਰੀ ਜਿੰਦੜੀਏ ਹਰ ਕੀਰਤਨ ਸੁਣ ਹਰ ਤੇਰੇ ਰਾਮ ਸਿਸ ਸਪਾਲ ਪਗਤਰ ਪਾਵਨ ਹੈ ਮੇਰੀ ਜਿੰਦੂੜੀ ਜੋ ਜਾਏ ਲੱਗ ਗੁਰ ਪਰ ਰਾਮ ਗੋਰੇ ਵਿਟਾ ਹੋ ਨਾਨਕ ਵਾਰਿਆ ਮੇਰੀ ਜਿੰਦੂੜੀਏ ਜੇ ਨਹ ਹਰ ਹਰ ਨਾਮ ਚਿ ਤੇਰੇ ਦਾਮ ਤੇਨੇ ਤਰ ਭਲੇ ਪਰਵਾਨ ਮੇਰੀ ਜਿੰਦੂੜੀਏ ਸਾਦੋ ਸਤਗੁਰ ਦੇਖਹ ਰਾਮ ਤੇ ਹਸਤ ਪੁਲੀਤ ਪਵਿੱਤਰ ਹੈ ਮੇਰੀ ਜਿੰਦੂਣੀਏ ਜੋ ਹਰ ਜਸ ਹਰ ਹਰ ਲਖਹ ਰਾਮ ਤੇ ਜਨਕ ਪਾਗ ਨਿਤ ਪੂਜਿਆ ਹੈ ਮੇਰੀ ਜਿੰਦੂੜੀ ਤੇਸ ਜਨਕ ਪਾਗ ਨਿਤ ਪੂਜਿਆ ਹੈ ਮੇਰੀ ਜਿੰਦੂੜੀ ਜੋ ਮਾਰਗ ਧਰਮ ਚਲੇ ਸਹਰਾਮਾ ਨਾਨਕ ਤਿਲ ਵਿਟ ਤੋ ਵਾਰਿਆ ਮੇਰੀ ਜਿੰਦੜੀਏ ਹਾਰ ਸੋਣੀ ਹਰ ਨਾਮ ਮਨਿਸ ਸਹਾਰਾਮ ਸਾਭ ਹਰ ਹਰ ਨਾਮ ਧਿਆਵੈ ਰਾਮ ਪਉਣ ਪਾਣੀ ਬ ਸੰਤਰ ਮੇਰੀ ਜਿੰਦੜੀਏ ਨੇ ਤ ਹਰ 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 ਜਸ ਗਾਵੈ ਰਾਮ ਵਾ ਨਾਤਰੇ ਸਾਦ ਆਕਾਰ ਹੈ ਮੇਰੀ ਜਿੰਦੂੜੀਏ ਮੁਖ ਹਰ ਹਰ ਨਾਮ ਤੇ ਆਵੈ ਰਾਮ ਨਾਨਕ ਤੇ ਹਰ ਦਰਪਨਾਇਆ ਮੇਰੀ ਜਿੰਦੂੜੀਏ ਗੋਰ ਮੋਖ ਭਗਤ ਮਨ ਲਾਵੈ ਰਾਮ ਵਾਣ ਤਰੇਣਾ ਸਭ ਆਕਾਰ ਹੈ ਮੇਰੀ ਜਿੰਦੜੀ ਮਖ ਹਰ ਹਰ ਨਾਮ ਧਿਆਵੈ ਤਤਮਨ ਲਾਵ ਰਾਮ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ